ਸਿਸਨ ਵਾਲੇ ਆ ਸਰਕਾਰ ਨੇ ਆਪ ਮਾਨ ਸਾਹਿਬ ਨੂੰ ਕਿਤੇ ਮੌਕਾ ਲੱਗਿਆ ਹੋਵੇ ਜੇ ਕੇਜਰੀਵਾਲ ਸਾਰ ਦਾ ਬਸਤਾ ਚੱਕੇ ਆ ਪਾਇਲਟ ਬਣ ਕੇ ਨਾ ਗਏ ਹੁਣ ਕਿਤੇ ਦੇਖਿਆ ਹੁੰਦਾ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਨਾਮ ਆਉਂਦਾ ਸਭ ਸੰਗਰੂਰ ਦਾ ਆਂਦਾ ਓਵਰ ਐਕਸਪਲੋਇਟਡ ਜਿਹੜੇ ਜ਼ੋਨਸ ਐ ਉਹ ਮੰਨਦੇ ਆ ਜਿੱਥੇ 300 ਗੁਣਾ ਪਾਣੀ ਰੀਚਾਰਜ ਦੋਂ ਜੇ 10 ਲੀਟਰ ਪਾਣੀ ਜਾਂਦਾ ਉਸ ਤੋਂ 30 ਲੀਟਰ ਆਪਾਂ ਕੱਢੀ ਜਾਂਦੇ ਆ ਰੀਚਾਰਜ 10 ਹੁੰਦਾ 300% ਤਾਈਂ 300% ਫਿਰ 200 ਤੋਂ 250% ਫਿਰ 250 ਤੋਂ 200% ਤਾਈ ਇਹਨਾਂ ਨੇ ਜਿਹੜੀ ਇਹਨਾਂ ਦੀ ਰეკਮੈਂਡੇਸ਼ਨ ਹੈ ਵੀ ਉਹ ਬਲੌਗ ਜਿੱਥੇ 200% ਤਾਈ ਐਕਸਟ੍ਰੈਕਸ਼ਨ ਹੋ ਰਹੀ ਹੈ ਉਥੇ 30% ਰਿਡਕਸ਼ਨ ਕੀਤੀ ਜਾਵੇ ਮੇਰੀ ਬੇਨਤੀ ਹੈ ਮੈਂ ਕਿਸੇ ਚ ਨੁਕਸ ਨਹੀਂ ਕੱਢਣ ਵਾਸਤੇ ਅੱਜ ਇੱਥੇ ਬੈਠਾ ਵੀ ਮੈਂ ਕਿਸੇ ਦੇ ਇੱਥੇ ਬੈਠ ਕੇ ਵੱਟੇ ਮਾਰੀ ਜਾਵਾਂ ਜਾਂ ਕਿਸੇ ਮਾੜਾ ਚੰਗਾ ਕਵਾਂ ਮੇਰੀ ਇੰਨੀ ਬੇਨਤੀ ਹੈ ਵੀ ਕਿਸਾਨ ਜਿੱਥੇ ਬੰਦਿਆਂ ਨੇ ਦੇਖ ਲਿਆ ਹੋਣਾ ਸਭ ਸਰਕਾਰ ਨੇ ਇਹਦਾ ਬਣਾਈ ਹੈ ਸਾਰੇ ਉੱਗੇ ਜਿਹੜੇ ਐ ਸਾਇੰਟਿਸਟ ਐ ਗਿੱਲ ਸਾਹਿਬ ਐ ਸੁਚਾ ਸਿੰਘ ਗਿੱਲ ਜੀ ਐ ਸਾਰੇ ਇਹਦੇ ਵਿੱਚ ਸਾਰਿਆਂ ਦੇ ਨਾਮ ਐ ਤੁਸੀਂ ਦੇਖੋਗੇ ਕੋਮਨ ਸਾਹਿਬ ਐ ਸਾਰੇ ਇਹਦੇ ਵਿੱਚ ਸਭ ਸਭ ਨੇ ਆਪਣੇ ਆਪਣੇ ਰਏ ਐ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਐ ਸਾਰੇ ਕੋਈ ਖੜੜਾ ਤਿਆਰ ਕੀਤਾ ਜਦੋਂ ਇੱਥੇ ਆਣਗੇ ਉਹਨਾਂ ਨਾਲ ਕਿਸੇ ਮੌਕੇ ਤੇ ਗੱਲ ਹੋਵੇ ਸਾਡੀ ਇਹਦਾ ਤਾਂ ਕਰੀਏ ਸਾਂ ਮੇਰੀ ਇੱਕੋ ਹੀ ਗੱਲ ਐ ਵੀ ਇਹਦੇ ਤੇ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਸੰਦੀਪ ਜਾਖੜ ਨੇ ਖੜ ਕੇ ਇਕੱਲੇ ਮੈਂ ਬੜਾ ਗੌਰ ਨਾਲ ਦੇਖਿਆ ਸਭ ਉਹ ਸੈਸ਼ਨ ਕੱਲੇ ਸੁਨੀਲ ਜੀ ਆਪਣੇ ਸੰਦੀਪ ਜਾਖੜ ਨੇ ਖੜ ਕੇ ਕਿਹਾ ਵੀ ਇਹਦੇ ਗਲਤਾ ਕਰ ਲੋ ਕਿਸੇ ਨੇ ਗਵਾਈ ਨਹੀਂ ਲਈ ਬਸ ਪੰਢੀ ਜਾਓ ਬੀਜੇਪੀ ਮਾੜੀ ਆ ਬੀਜੇਪੀ ਮਾੜੀ ਆ ਬੀਜੇਪੀ ਨੇ ਸਾਨੂੰ ਆ ਖਰੜਾ ਬਣਾ ਕੇ ਭੇਜਤਾ ਇਹਦੇ ਨੂੰ ਰਿਜੈਕਟ ਕਰ ਦੇ ਕੱਢ ਦਿਓ ਸਾਬ ਤੁਹਾਡੇ ਵਾਲਾ ਇਹਨੂੰ ਪਾਸ ਕਰੋ ਫਿਰ ਇਹਨੂੰ ਪਾਸ ਕਰੋ ਜੇ ਕਿਸਾਨ ਜੱਥੇ ਬੰਦੀਆਂ ਕਹਿੰਦੀ ਆ ਬੀਜੇਪੀ ਨੇ ਖਰੜਾ ਭੇਜਿਆ ਮਾੜਾ ਹੈ ਫਿਰ ਆ ਪੰਜਾਬ ਸਰਕਾਰ ਵਾਲਾ ਇਹਨੂੰ ਲਾਗੂ ਕਰੋ ਸਾਬ ਤੇ ਮੈਂ ਭਗਵੰਦ ਮਾਨ ਜੀ ਨੂੰ ਕਹੂੰਗਾ ਪਹਿਲੇ ਆਪਣੇ ਘਰੋਂ ਚਾਲੂ ਕਰੋ ਆ ਤੁਸੀਂ ਆ ਨਕਸ਼ੇ 'ਚ ਦੇਖੋ ਇਹ ਕਲਾ ਹੀ ਨਹੀਂ ਸਭ ਕਿਉਂਕਿ ਸੰਗਰੂਰ ਹਮੇਸ਼ਾ ਹੁੰਦਾ ਵੀ ਸਭ ਤੋਂ ਵੱਡੀ ਧਾਨ ਦੀ ਮੰਡੀ ਸੰਗਰੂਰ ਹੈ ਪੰਜਾਬ 'ਚ ਇਹ ਆ ਸੰਗਰੂਰ ਦੇ ਨਾਲ ਵਾਲੇ ਜਿਹੜੇ ਇਲਾਕੇ ਆ ਤੁਸੀਂ ਸਾਰੇ ਦੇਖੋ ਚਾਹ ਪਵਾਨੀਗੜਾ ਹੈ ਬਰਨਾਲਾ ਹੈ ਸੁਨਾਮ ਹੈ ਡਿੜਬਾ ਹੈ ਆ ਸਾਰੇ 300% ਵਾਲੇ ਆ ਸਾਰੇ ਸਵੇਰੇ ਉੱਥੇ ਜਾ ਕੇ ਵਕਤ ਪਹਿ ਜਾਣਾ ਆ ਕਮਿਚੀ ਬੈਠੇ ਆ ਆ ਨਾ ਗੱਲ ਕਰੋ ਬੀਜੇਪੀ ਨੂੰ ਚੰਗਾ ਮਾੜਾ ਕਹਿ ਕੇ ਤੇ ਆਪਾਂ ਡੰਗ ਲਗਾ ਲਈਏ ਸਭ ਆ ਆ ਕੋਈ ਇਸ਼ੂ ਨਹੀਂ ਹੈ ਸਭ ਮੇਰੇ ਕਹਿਣ ਦਾ ਭਾਵ ਹੈ ਇਨਾ ਕੋੜੀਆਂ ਗੱਲਾਂ ਕੰਨੀਆਂ ਨਹੀਂ ਆਹ ਕੋੜੇ ਅੱਕ ਚਬਣੇ ਪੈਣਗੇ ਚਾਹੇ ਅੱਜ ਚਬ ਲਈਏ ਚਾਹੇ ਕੱਲ ਚਬ ਲਈਏ ਫਿਰ ਬਾਅਦ ਚ ਕਹਿੰਦੇ ਫਿਰਾਂਗੇ ਵੀ ਹੋਇਆ ਕੀ ਹੈ ਕੀ ਨਹੀਂ ਹੋ ਰਿਹਾ ਉਸ ਗੱਲ ਤੇ ਕੌਣ ਗੌਰ ਕਰੂਗਾ ਸੈਕਿੰਡ ਸਾਬ ਕੱਲੇ ਇੱਥੇ ਐਸੇ ਇਸ਼ੂਸ ਤਾਂ ਬਹੁਤ ਆ ਸਭ ਸ਼ਾਮਾ ਪੈ ਜਾਣਗੀਆਂ ਜੇ ਮੈਂ ਡਿਸਕਸ ਕਰਨ ਲੱਗ ਜਾ ਬਟ ਆਮ ਨਾਟ ਇਨ ਅ ਪੋਜੀਸ਼ਨ ਮੈਂ ਤਾਂ ਆਪਣੇ ਜਿਹੜੇ ਮੇਨ ਮੇਨ ਖਦਸਿਆ ਜਿਹੜੇ ਮਤਲਬ ਜਿਹੜੇ ਬੰਦੇ ਦਾ ਖੇਤੀ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਉਹਨੂੰ ਉਹ ਸਮਝ ਆ ਜੂਗੀ ਆ ਦੂਜੀ ਗੱਲ ਜਿਹੜੀ ਮੇਨ ਉਸੇ ਸਭ ਤੋਂ ਜ਼ਿਆਦਾ ਰੌਲਾ ਪਿਆ ਜਿਹੜੀ ਉਥੋਂ ਆਈ ਸੀਗੀ ਪੁਲਿਸੀ ਸੈਂਟਰ ਚੋਂ ਵੀ ਇਹ ਸਾਈਲੋਜ਼ ਬਣਾ ਰਹੇ ਆ ਜੀ ਖਤਮ ਹੋ ਜਾਣਗੇ ਜੀ ਉੱਜੜ ਜਾਣਗੇ ਜੀ ਆੜਤੀਏ ਮਾਰੇ ਜਾਣਗੇ ਜੀ ਵਿਚਾਰੇ ਆੜਤੀਏ ਮਾਰੇ ਜਾਣਗੇ ਜੀ ਠੀਕ ਹੈ ਸਾਬ ਆੜਤੀਏ ਉਸ ਟਾਈਮ ਉਹਨਾਂ ਦੇ ਖਿਲਾਫ ਜਾ ਕੇ ਉੱਥੇ ਤੇਰੇ ਤੇ ਆੜਤੀਏ ਨਾਲ ਕੇ ਸੀ ਇਸ ਕਰਕੇ ਉਹ ਵੀ ਦੁੱਧ ਦੇ ਤੋਤੇ ਹੋ ਗਏ ਸਾਰੇ ਆ ਜਿਹੜੀ ਇਹਨਾਂ ਦੀ ਪਾਲਿਸੀ ਇੱਕ ਮਿੰਟ ਸਾਬ ਆ ਮੈਂ ਇੱਕ ਵਰਬਟਨ ਪੜ੍ਹਾਂਗਾ ਕੋਮਾ ਫੁੱਲ ਸਟਾਪ ਮੈਂ ਕੋਈ ਨਹੀਂ ਘਟਾਣਾ ਜੋ ਕੱਲ ਕੋ ਕਹਦਾ ਉਹ ਸੁਨੀਲ ਨੇ ਅੜਤੀਆਂ ਨੂੰ ਮਾੜਾ ਕਹਿਤਾ ਮੈਂ ਨਹੀਂ ਕਹਿ ਰਿਹਾ ਸਰ ਪੰਜਾਬ ਸਰਕਾਰ ਕਹਿ ਰਹੀ ਹੈ ਉਹਦੇ ਚਾ ਦਾ ਕੁਝ ਨਹੀਂ ਲਿਖਿਆ ਆ ਮੇਰੇ ਕੋਲ ਆ ਵੀ ਹੈ ਜਿਹੜਾ ਖਰੜਾ ਰਿਜੈਕਟ ਕੀਤਾ ਉਹਦੇ ਵਿੱਚ ਤਾਂ ਉਹਨਾਂ ਨੇ ਸਿਰਫ ਇੰਨਾ ਹੀ ਲਿਖਿਆ ਹੈ ਵੀ ਰੈਸ਼ਨਲਾਈਜੇਸ਼ਨ ਆਫ ਕਮਿਸ਼ਨ ਇਹ ਕਮਿਸ਼ਨ 에ਜੰਟਸ ਦਾ ਕਮਿਸ਼ਨ ਹੈ ਜਿਹੜਾ ਰੈਸ਼ਨਲਾਈਜ਼ ਕੀਤਾ ਜਾਵੇ ਇੱਥੇ ਕੀ ਕਹਿੰਦੇ ਆ ਸੁਣੋ ਇੱਕ ਮਿੰਟ ਪੰਜਾਬ ਸਰਕਾਰ ਦਾ ਕੀ ਕਹਿੰਦੀ ਹੈ ਕਹਿੰਦੇ ਹਾਊਐਵਰ ਦਾ ਹਿਸਟੋਰਿਕ 네ਗੇਟਿਵ ਐਸਪੈਕਟ has been of the potential exploitation of the farmers by the commission agents ਵੀ ਜਿਹੜਾ ਕਿਸਾਨ ਨੂੰ ਨਚੋੜੀ ਜਾਂਦੇ ਐ ਅੜਤੀਏ ਉਹ ਸਭ ਤੋਂ ਵੱਡਾ ਕਨਸਰਨ ਹੈ ਹਾਈ ਇੰਟਰਸਟ ਰੇਟਸ ਔਨ ਕ੍ਰੈਡਿਟ ਸਪਲਾਈ ਆਫ ਸਪੂਰੀਅਸ ਫਾਰਮ ਇਨਪੁਟਸ ਹਾਈ ਕਮਿਸ਼ਨ ਚਾਰजेस ਐਂਡ ਅ ਲੈਕ ਆਫ ਟਰਾਂਸਪੇਰੈਂਸੀ ਇਨ ਪ੍ਰਾਈਸਿੰਗ ਮੈਕੈਨਿਜ਼ਮਸ ਐਂਡ ਟ੍ਰਾਂਜੈਕਸ਼ਨਸ ਹੈਵ ਆਫਨ ਲੈਡ ਟੂ ਫਾਰਮਰਸ ਰਿਸੀਵਿੰਗ ਲੋਅਰ ਰਿਟਰਨਸ ਫॉर देयर ਪ੍ਰੋਡਿਊਸ ਅਗਲੀ ਹੋਰ ਵੀ ਦੇਖੋ ਸਭ ਪਤਾ ਨਹੀਂ ਕਿਹੜੇ ਇੱਥੇ ਸਾਰੇ ਤਾਲੀ ਵਜਾਈ ਜਾਂਦੇ ਸੀਗੇ ਜਿਹੜੇ ਇੱਕ ਪਾਸੇ ਕਹਿੰਦੇ ਅਸੀਂ ਆੜਤੀਆਂ ਦੇ ਬੜੇ ਜੀ ਹੱਕ ਦਾ ਹੱਕ ਚੇ ਬੋਲਦੇ ਆ ਅਸੀਂ ਆੜਤੀਆਂ ਨੂੰ ਕਰਨਾ ਉਹ ਆ ਇੱਕ ਮਿੰਟ ਪੜ ਲੈਂਦੇ ਕਿਸੇ ਨੇ ਜਿਹੜੇ ਸਾਰੇ ਕਲਫ ਲਾ ਲਾ ਕੇ ਅਚਕਨਾ ਲਾ ਲਾ ਕੇ ਆਵੜਦੇ ਐ ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਇਹਦੇ ਤੇ ਕੀ ਕਹਿਣਗੇ ਡਿਸਪਾਈਟ ਹੈਵਿੰਗ ਅ ਮਾਈਨਰ ਰੋਲ ਇਨ ਮਾਰਕੀਟਿੰਗ ਆਫ ਕ੍ਰੌਪਸ ਪਾਰਟਿਕੂਲਰਲੀ ਐਮਐਸਪੀ ਕ੍ਰੌਪਸ ਜਿਹੜੇ ਐਮਐਸਪੀ ਦਾ ਟੋਲ ਵਜਾਈ ਜਾਂਦੇ ਐ ਪਾਰਟਿਕੂਲਰਲੀ ਇਨ ਐਮਐਸਪੀ ਕ੍ਰੌਪਸ ਸੱਚ ਐਸ ਵੀਟ ਐਂਡ ਪੈਡੀ ਥੀਸ ਏਜੰਟਸ ਹੈਵ ਸਕਸ ਬੀਨ ਸਕਸੈਸਫੁਲ ਇਨ ਰੇਜ਼ਿੰਗ देयर ਕਮਿਸ਼ਨਸ ਓਵਰ ਦਾ ਇਅਰਸ ਉਹਦਾ ਖਰੜਾ ਇਹਨਾਂ ਨੇ ਦਿੱਤਾ ਨੈਕਸਟ ਚਾਰ ਦੇ ਅੰਦਰ ਵੀ ਆਪ ਦੇਖ ਲਓ ਨੈਕਸਟ ਚਾਰ ਟੂ ਇਲੈਕਸ਼ਨਸ ਹੈਵ ਆਫਨ ਲੈਡ ਟੂ ਫਾਰਮਰਸ ਰਿਸੀਵਿੰਗ ਲੋਅਰ ਰਿਟਰਨਸ ਫਾਰ देयर ਪ੍ਰੋਡਿਊਸ ਅਗਲੀ ਹੋਰ ਵੀ ਦੇਖੋ ਸਭ ਪਤਾਨੀ ਕਿਹੜੇ ਇੱਥੇ ਸਾਰੇ ਟਾਲੀ ਵੀ ਜਾਈ ਜਾਂਦੇ ਸੀਗੇ ਜਿਹੜੇ ਇੱਕ ਪਾਸੇ ਕਹਿੰਦੇ ਅਸੀਂ ਆੜਤੀਆਂ ਦੇ ਬੜੇ ਜਿਹੇ ਹੱਕ ਦਾ ਹੱਕ ਚੇ ਬੋਲਦੇ ਆ ਅਸੀਂ ਆੜਤੀਆਂ ਨੂੰ ਕਰਨਾ ਹੈ ਉਹ ਆ ਇੱਕ ਮਿੰਟ ਪੜ੍ਹ ਲੈਂਦੇ ਕਿਸੇ ਨੇ ਜਿਹੜੇ ਸਾਰੇ ਕਲ ਫਲਾ ਲਾ ਕੇ ਅਚਕਨ ਹਲਾ ਲਾ ਕੇ ਆਵੜਦੇ ਐ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਇਹ ਦੇ ਕੀ ਕਹਿਣਗੇ ਡਿਸਪਾਈਟ ਹੈਵਿੰਗ ਅ ਮਾਈਨਰ ਰੋਲ ਇਨ ਮਾਰਕੀਟਿੰਗ ਆਫ ਕ੍ਰੋਪਸ ਪਾਰਟਿਕੁਲਰਲੀ ਐਮ ਐਸ ਪੀ ਕ੍ਰੋਪਸ ਜਿਹੜੇ ਐਮਐਸਪੀ ਦਾ ਟੂਲ ਵਜਾਈ ਜਾਂਦੇ ਐ ਪਾਰਟਿਕੁਲਰਲੀ ਇਨ ਐਮਐਸਪੀ ਕrops ਸਚ ਐਜ਼ ਵੀਟ ਐਂਡ ਪੈਡੀ ਥੀਸ ਏਜੰਟਸ ਹਵ ਬੀਨ ਸਕਸੈਸਫੁਲ ਇਨ ਰੇਜ਼ਿੰਗ THEIR ਕਮਿਸ਼ਨਸ ਓਵਰ ਦਾ ਇਅਰਸ ਉਹਦਾ ਖੜੜਾ ਇਹਨਾਂ ਨੇ ਦਿੱਤਾ ਐ ਨੈਕਸਟ ਚਾਰ ਦੇ ਅੰਦਰ ਵੀ ਆਪ ਦੇਖ ਲਿਓ ਕਨੈਕਸ਼ਨ ਚਾਰ ਟੂ ਇਲੀਮੀਨੇਟ ਦਾ ਸਟਰੋਂਗਹੋਲਡ ਸਟਰੈਂਗਲ ਹੋਲਡ ਮੈਂ ਤਾਂ ਪਹਿਲਾਂ ਪੜਿਆ ਸਟਰੈਂਗਲ ਹੋਲਡ ਤਾਂ ਨਹੀਂ ਨੱਪੀ ਬੈਠੇ ਪਰ ਉਹਨੇ ਲਿਖਿਆ ਬਦਲਤਾ ਥੋੜਾ ਹੀ ਉਹਨਾਂ ਨੇ ਪਹਿਲਾਂ ਮੇਰੇ ਕਾ ਸਟਰੈਂਗਲ ਹੋਲਡ ਪਾਇਆ ਸੀ ਆ ਫਿਰ ਬਦਲਤਾ ਨਹੀਂ ਕਿ ਉਹਨਾਂ ਨੇ ਕਿਹਾ ਨਾ ਵੀ ਬਹੁਤ ਹੀ ਸਿੱਧੀ ਜਾ ਕੇ ਵਜੂਗੀ ਠਾੜ ਦੇਣੇ ਇੱਕ ਚੇ ਉਹਨਾਂ ਨੇ ਸਟਰੋਂਗ ਹੋਲਡ ਕਰਤਾ ਸਟਰੋਂਗ ਹੋਲਡ ਆਫ ਕਮਿਸ਼ਨ ਏਜੰਟਸ ਐਂਡ ਅਦਰ ਇਨਫੀਸ਼ੀਐਂਸੀ ਆਫ ਦਾ ਐਗਰੀਕਲਚਰ ਮਾਰਕੀਟਸ ਦਾ ਸਟੇਟ ਨੀਡਸ ਆਲਟਰਨੇਟ ਆਲਟਰਨੇਟਿਵ ਮਾਰਕੀਟਿੰਗ ਸਿਸਟਮਸ ਆ ਕੀ ਸੀਗਾ ਸਾਹਿਬ ਆ ਸੀਗਾ ਆਲਟਰਨੇਟਿਵ ਮਾਰਕੀਟਿੰਗ ਸਿਸਟਮ ਜਿਹੜਾ ਉਹਨਾਂ ਨੇ ਪ੍ਰਪੋਜ਼ ਕੀਤਾ ਸੀ ਇਹਨਾਂ ਦੇ ਐ ਨਹੀਂ ਵੀ ਤਾ ਨਿਕਲੋ ਉਹਨ ਵੀ ਆ ਇਹਨੂੰ ਕੰਸੀਡਰ ਕਰੋ ਇਹਦੇ ਵਿੱਚ ਵੀ ਇਹਨਾਂ ਨੇ ਕਿਹਾ ਆ ਮੈਂ ਤੁਹਾਨੂੰ ਪੜ ਦੇਣਾ ਕੀ ਲਿਖਿਆ ਇਹਨਾਂ ਨੇ ਕੀ ਲਿਖਿਆ ਸੀਗਾ ਦਿੱਲੀ ਵਾਲੇ ਨੇ ਕੀ ਲਿਖਿਆ ਸੀਗਾ ਰੈਸ਼ਨਲ ਜੈਸ਼ਨ ਆ ਮਾਰਕੀਟ ਫੀਸ ਐਂਡ ਕਮਿਸ਼ਨ ਚਾਰजेस ਨਾ ਬਦਲਤਾ ਸਾਹਿਬ ਇਸ ਕਰਕੇ ਆ ਮਾੜੀ ਹੋ ਗਈ ਇਹਨੂੰ ਛੱਡ ਦਿਓ ਇਹਨੂੰ ਤਾਂ ਰਿਜੈਕਟ ਕਰਤਾ ਕਰੋ ਇਹਨੂੰ ਕਰੋ ਜੀ ਐਕਸੈਪਟ ਮੇਰਾ ਚੈਲੰਜ ਹੈ ਭਗਵੰਤ ਮਾਨ ਜੀ ਨੂੰ ਬਿਆ ਜਿਹੜਾ ਹੁਣ ਸੈਸ਼ਨ ਕਹਿੰਦੇ ਦੁਬਾਰਾ ਬੁਲਾ ਲਓ ਉਹ ਰਿਜੈਕਟ ਕਰਨ ਵਾਸਤੇ ਬੁਲਾਇਆ ਇਹਨੂੰ ਪਾਸ ਕਰਨ ਵਾਸਤੇ ਬੁਲਾ ਲਓ ਪਾਸ ਕਰਨ ਤੋਂ ਪਹਿਲਾਂ ਕਿਸਾਨਾਂ ਨੂੰ ਸਟੇਕ ਹੋਲਡਰਸ ਉਹਨਾਂ ਨਾਲ ਗੱਲ ਤਾਂ ਕਰੋ ਕੋਈ ਉਹਨਾਂ ਦੀ ਬਾਤ ਤਾਂ ਲਓ ਕੀ ਕਰਨ ਜਾ ਰਹੇ ਆ ਪੰਜਾਬ ਭਗਵੰਤ ਮਾਨ ਜੀ ਮੇਰੀ ਇੱਕ ਬੇਨਤੀ ਹੈ ਮੈਂ ਤੁਹਾਨੂੰ ਇਹ ਕਹਿ ਰਿਹਾ ਨਹੀਂ ਤੁਹਾਡੇ ਤੇ ਕੋਈ ਤੰਜ ਕਸਣ ਵਾਸਤੇ ਕਹਿ ਰਿਹਾ ਤੁਸੀਂ ਸਿਰਫ ਕੇਜਰੀਵਾਲ ਸਾਹਿਬ ਦੇ ਕੋ ਪਾਇਲਟ ਆ ਉਹਨਾਂ ਦੇ ਇੱਥੇ ਇਹਨ ਕਹਿਦਾ ਜੀ ਪਪੇ ਟਾ ਕਟਕੁਤਲੀਆ ਕਰਕੇ ਨਹੀਂ ਤੁਸੀਂ ਅੱਜ ਪੰਜਾਬ ਦੇ ਮੁੱਖ ਮੰਤਰੀ ਹੋ ਇੱਕ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨਹੀਂ ਨਾਮ ਬਣਾਜੋ ਸਾਹਿਬ ਕੋਈ ਪੰਜਾਬ ਦੇ ਭੂਗਵਾਸਤੇ ਫੈਸਲਾ ਲੈ ਜਾਓ ਜਾਂਦੇ ਜਾਂਦੇ ਹੁਣ ਤਾਂ ਤੁਹਾਨੂੰ ਤੁਰਨ ਦੀ ਤਿਆਰੀ ਕਰੀ ਬੈਠੇ ਹੋ ਕਿ ਫੈਸਲਾ ਲੈ ਜਾਓ ਘਟੋ ਘਟਣਾ ਨਾਲ ਬੈਠ ਕੇ ਗੱਲਬਾਤ ਕਰਕੇ ਕਰ ਲੋ ਕਿਸਾਨ ਜਿਹੜੇ ਆ ਰਹੇ ਹੈ ਉਹਨਾਂ ਨੇ ਬੜੀ ਬੈਠੇ ਤੁਸੀਂ ਪਰ ਤੁਸੀਂ ਤਾਂ ਬੜਾਈ ਹੈ ਕੈਪ ਕੈਪਸਿਨਾ ਜਿਹਦਾ ਨਾਂ ਇਹਦੇ ਵਿੱਚ ਜਿਹੜੇ ਬੈਠੇ ਆ ਇਸ ਟੂਡੇ ਸਾਰਾ ਕੁਝ ਹੀ ਉਹਨਾਂ ਕੋਲ ਹੀ ਹੈ ਉਹ ਬੈਠ ਕੇ ਇਹਦਾ ਇਹਦਾ ਕੋਈ ਕਰਨ ਸਾ ਕੀ ਇਸ ਗੱਲ ਉਹਦੇ 'ਚ ਮੇਰਾ ਆਪਣਾ ਪਰਸਨਲ ਇੰਟਰਸਟ ਵੀ ਹੈ ਸਾ ਵੇਸ ਕਰਕੇ ਮੈਂ ਪਹਿਲਾਂ ਕਹਿ ਦਿਆਂ ਵੀ ਆਹ ਤਾਂ ਦਿਸ ਇਜ਼ ਉਹ ਕਹਿੰਦੇ ਨਾ ਕਲੈਸ਼ ਹੋ ਇੰਟਰਸਟ ਵਾਲੀ ਗੱਲ ਨਾ ਆ ਜੇ ਇਸ ਕਰਕੇ ਮੈਂ ਇੱਕ ਚਿਪ ਮੈਂ ਬੜਾ ਮੈਨੂੰ ਇਸ ਗੱਲ ਦਾ ਕਈ ਵਾਰੀ ਗੁੱਸਾ ਚੜਦਾ ਹੈ ਪਰ ਮੈਂ ਤੁਹਾਨੂੰ ਭੇਜੂਗਾ ਸਾਰੀ ਕੋਈ ਰਿਪੋਰਟ ਪੜੇ ਨਾ ਅਪੜੇ ਬਾਰੇ ਪੇਜ ਦੇਖ ਕੇ ਮੇਰੇ ਵਰਗਾ ਬੰਦਾ ਐਵੇਂ ਛੱਪੜ ਜਾਂਦਾ ਕੌਣ ਕਹੇ ਮੱਥਾ ਮਰੂਗਾ 100 ਪੇਜਾਂ ਤੇ 200 ਪੇਜਾਂ ਤੇ ਆ ਇੱਕ ਇਹਦੇ ਚ 117 ਨੰਬਰ ਪੇਜ ਹੈ ਇਹਨਾਂ ਦੇ ਚ ਆ ਜਰੂਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਪੜਿਓ ਇਹਦੇ ਚ ਡਿਸਟ੍ਰਿਕਟ ਵਾਈਜ਼ ਉਹਨਾਂ ਨੇ ਬ੍ਰੇਕਡਾਊਨ ਕੀਤਾ ਹੈ ਵੀ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਅੰਦਰ ਕਿੰਨਾ ਔਰ ਹਰ ਜਿਹੜੀ ਇੱਕ ਪੰਪ ਮੋਟਰ ਲੱਗੀ ਹੈ ਉਹਨੂੰ ਕਿੰਨਾ ਪੈਸਾ ਸੀ ਸਬਸਿਡੀ ਚ ਦੇਣਿਆ ਮੋਟਾ-ਮੋਟਾ ਹੈ ਸਾਹਿਬ ਮੈਂ ਫੇਰ ਨਹੀਂ ਕਿਸੇ ਨੂੰ ਕਿਸੇ ਡਿਸਟ੍ਰਿਕਟ ਨੂੰ ਚੰਗਾ ਮਾੜਾ ਨਹੀਂ ਕਹਿੰਦਾ ਕਿਉਂਕਿ ਫੇਰ ਉੱਥੇ ਨਾ ਸੰਗਰੂਤ ਤੇ ਜਾ ਕੇ ਬਚੂਗਾ ਵੀ ਸਭ ਤੋਂ ਪਹਿਲਾਂ ਕਿਉਂ ਪਾਣੀ ਨੂੰ ਡੂੰਗਾ ਜਾਵੜਿਆ ਉੱਥੇ ਮੋਟਰ ਗੋਡੀ ਚਾਹੀਦੀ ਹੈ ਉਹਨਾਂ ਹੀ ਪੈਸੇ ਜ਼ਿਆਦਾ ਲੱਗਣਾ ਸਬਸਿੱਦੀ ਜੀ ਕੋਈ ਇਸੇ ਰਾਕਟ ਸਾਇੰਸ ਹੈ ਨਹੀਂ ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਜਿਹਦੇ ਵਿੱਚ ਥੋੜੇ ਕੋਲ ਆਣ ਤੋਂ ਪਹਿਲਾਂ ਕਿਉਂਕਿ ਮੈਂ ਮੈਥਮੈਟਿਕਸ 'ਚ ਮੇਰਾ ਹੱਥ ਬੜਾ ਕਮਜ਼ੋਰ ਸੀਗਾ ਬਹੁਤ ਚਾਰ ਵਾਰ ਸੋਚ ਸਮਝ ਕੇ ਮੈਂ ਮੇਰੇ ਜਿਹੀ ਨਹੀਂ ਗੱਲ ਇਹਦੇ ਵਿੱਚ ਉਹ ਕਹਿੰਦੇ ਆ ਵੀ 82 180 880 तकरीबन तकरीबन 8300 ਕਰੋੜ ਰੁਪਏ ਦੀ ਸਬਸਿਡੀ ਪੰਜਾਬ ਸਰਕਾਰ ਦੇ ਰਹੀ ਹੈ ਇਸ ਟਿਊਬਲ ਵਾਸਤੇ ਟਿਊਬਲ ਹੈ 1391000 ਮੈਂ ਗੋਲ ਕਰਕੇ ਕਹਿੰਦੇ ਜੀ ਰੌਂਡ ਅਬਾਊਟ ਕਰਕੇ ਜਿਹੜੇ ਫਿਗਰਸ ਹੈ ਮੈਂ ਕੱਢਿਆ ਵੀ 8300 ਕਰੋੜ ਰੁਪਇਆ ਸਬਸਿਡੀ 14 ਲੱਖ ਟਿਊਬਲ ਪਰ ਟਿਊਬਲ 60000 ਰੁਪਏ ਸਬਸਿਡੀ ਜਾਂਦੀ ਹੈ ਸਰ 32.31 32.31 ਲੱਖ ਐਕੜ ਕੀ ਹੈਕਟੇਅਰ ਦੇ ਅੰਦਰ ਝੋਨਾ ਬੀਜਿਆ ਗਿਆ ਇਹਨੂੰ ਥੋੜਾ ਜਿਹਾ ਤਕਸੀਮ ਕਰਕੇ ਦੇਖਿਓ ਪਰ ਏਕੜ ਕਿੰਨੀ ਸਬਸਿਡੀ ਜਾਂਦੀ ਹੈ ਪੂਰੀ 라ਉਂਡ ਆਊਗਾ ਫਿਗਰ 10000 ਰੁਪਏ ਪਰ ਏਕੜ ਅਸੀਂ ਸਬਸਿਡੀ ਦੇ ਰਹੇ ਹਾਂ ਇੱਕ ਪਾਸੇ ਅਸੀਂ ਦਵਾਈ ਦੇ ਰਹੇ ਹਾਂ ਤੇ ਸਾਡਾ ਪਾਣੀ ਮੁੱਕ ਗਿਆ ਦੂਜੇ ਪਾਸੇ ਅਸੀਂ ਕਹਿ ਰਹੇ ਆਂ ਵੀ ਅਸੀਂ 10000 ਰੁਪਏ ਦੇ ਕੇ ਤੁਸੀਂ ਪਾਣੀ ਕੱਢ ਲਓ ਸਸਤਾ ਤੁਹਾਨੂੰ ਫਰੀ ਦੇ ਰਹੇ ਆਂ ਕੱਢੀ ਤੁਰਿਆਓ ਠੀਕ ਐ ਸਾਬ ਦਿਓ ਜਿੱਥੇ ਲੋੜ ਐ ਦਿਓ ਮੇਰਾ ਕਹਿਣਾ ਐ ਅਸੀਂ ਕਿਸੇ ਦਾ ਕੀ ਵਿਗਾੜਿਆ ਸਾਬ ਪੰਜਾਬ ਦਾ ਅਸੀਂ ਚੋਨਾ ਨਹੀਂ ਲਾਂਦੇ ਇਸ ਕਰਕੇ ਸਾਨੂੰ ਕੁਝ ਵੀ ਨਹੀਂ ਮਿਲਦਾ ਜਾਂ ਜਿਹੜੇ ਚੋਨਾ ਲਾਂਦੇ ਆ ਜਿੰਨੂੰ ਐਨੇ ਐ ਨਹੀਂ ਇੱਥੇ ਕਈ ਲੀਡਰ ਐ ਜਿਨ੍ਹਾਂ ਨੇ 10-10 ਕਨੈਕਸ਼ਨ ਲੈ ਰੱਖਿਆ ਜੇ ਵੀ ਐ ਤੂੰ ਕੋਈ ਪਰੋਲ ਲਓ ਹਾਂਜੀ ਵਕਤੀ ਤੱਕ ਐ ਅੱਛਾ ਫੇਰ ਸਾਬ ਤੇ ਜਿਨ੍ਹਾਂ ਕੋਲ ਕੋ ਟਿਊਬ ਲੈ ਨਹੀਂ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ ਸਾਬ ਸੋ ਇਹ ਕਈ ਪੁਆਇੰਟ ਡਿਸਕਸ ਹੋਣ ਵਾਲੇ ਸਾਬ ਸੁਨੀਲ ਕੀ ਕਹਿ ਰਿਹਾ ਹੈ ਇਸ ਮਟੀਰੀਅਲ ਸਾਬ ਕੀ ਹੈ ਸੁਨੀਲ ਕੁਝ ਵੀ ਨਹੀਂ ਸਾਬ ਬੰਦੇ ਤਾਂ ਉੱਥੇ ਵਿਧਾਨ ਸਭਾ 'ਚ ਬੈਠ ਕੇ ਸਰਕਾਰ ਹੈ ਐਮ ਐਲ ਏ ਸਾਹਿਬਾਨ ਹੈ ਉੱਥੇ ਬੈਠ ਕੇ ਗੱਲ ਕਰਨ ਕੀ ਕੀ ਹਸਦੀਪ ਨੇ ਮਾੜਾ ਕਿਹਾ ਕੋਈ ਇਹਦੇ ਦੀ ਡਿਸਕਸ਼ਨ ਕਰ ਲੋ ਇਹਦੇ ਵਾਸਤੇ ਸ਼ਾਮਾ ਕਈ ਕਈ ਦਿਨ ਦਾ ਸੈਸ਼ਨ ਚਾਹੀਦਾ ਸਾਬ ਇਹਦੇ ਪ੍ਰੋਸ ਐਂਡ ਕੌਨਸ ਮੈਂ ਨਹੀਂ ਕਹਿੰਦਾ ਜੋ ਕੁਝ ਮੈਂ ਕਹਿ ਰਿਹਾ ਸਹੀ ਕਹਿ ਰਿਹਾ ਚੰਗਾ ਵੀ ਹੈ ਇਹਦੇ 'ਚ ਮਾੜਾ ਵੀ ਹੈ ਉਹਦੇ 'ਚ ਵੀ ਚੰਗਾ ਮਾੜਾ ਸੀ ਕੋਈ ਨਾ ਕੋਈ ਇੱਕ ਪਾਲਿਸੀ ਦਾ ਉਹਦੇ ਤੇ ਬਣਨੀ ਚਾਹੀਦੀ ਹੈ ਤੀਜੀ ਗੱਲ ਵੀ ਇਹਨਾਂ ਨੂੰ ਬੜੀ ਚੁਭਣੀ ਹੈ ਸਾਹਿਬ ਆ ਜਿਹੜੇ ਸਾਰੇ ਕਰੀ ਜਾਂਦੇ ਕਿਉਂਕਿ ਇਹਦੇ ਵਿੱਚ اپੋਜੀਸ਼ਨ ਬੋਲੇ ਕਿ اپੋਜੀਸ਼ਨ ਦਾਬ ਕਰ ਰਹੀ ਹੈ ਸਾਡੀ ਸਰਕਾਰ ਬਣਦੀ ਅਸੀਂ ਕਹਿੰਦਾ ਉਹ ਦੇ ਦੇਾਂਗੇ ਇੱਕ ਗਾਰੰਟੀ ਦੇ ਦੇਾਂਗੇ ਕਹਿੰਦੇ ਚੈੱਕ ਰეკਮੈਂਡੇਸ਼ਨ ਹੈ ਸਟੇਟ ਐਗਰੀਕਲਚਰ ਕੋਸਟ ਐਂਡ ਪ੍ਰਾਈਸ ਕਮਿਸ਼ਨ ਇਹਦਾ ਮਤਲਬ ਹੈ ਆ ਨਹੀਂ ਵੀ ਕੱਲੇ ਉਹਦੇ ਚ ਬਾਕੀ ਜਿਹੜੀ 24 ਤੋਂ ਦੂਜੀ ਫਸਲ ਹੈ 올 ਕ੍ਰੋਪਸ ਇਨਕਲੂਡਿੰਗ ਐਮਐਸਪੀ ਕ੍ਰੌਪਸ ਵੀ ਇਹਦਾ ਮਤਲਬ ਆ ਹੋ ਗਿਆ ਵੀ ਸਰਕਾਰ ਮੰਨ ਰਹੀ ਹੈ ਵੀ ਹਰੇਕ ਸੂਬੇ ਦੀ ਕੋਸਟ ਆਫ ਪ੍ਰੋਡਕਸ਼ਨ ਆ ਡਾ ਦੂਜਿਆਂ ਨਾਲੋਂ ਫੇਰ ਉਹ ਜਿਹੜੀ ਐਮਐਸਪੀ ਦੇ ਦੇਣਗੇ ਉਹਦੇ ਨਾਲ ਤੁਹਾਡਾ ਕੀ ਬਣੂਗਾ ਸਾਬ ਕੀ ਦੀ ਲੜਾਈ ਲੜਨੇ ਆਪਾਂ ਸੋ ਇਹ ਗੱਲਾਂ ਘੋਖਣ ਦੀ ਲੋੜ ਹੈ ਸਾਬ ਬੜਾ ਮੌਕਾ ਮੈਸ ਕਰਕੇ ਕੀਆ ਦਸਤੂਰ ਹੈ ਕਰਕੇ ਹਟਿਆਂ ਸੈਸ਼ਨ ਸਾਰੇ ਕਿਸਾਨ ਜਿੱਥੇ ਮੰਦੇ ਆ ਰਹੇ ਕਹਿੰਦੇ ਅਸੀਂ ਅੱਜ ਕੱਲ ਪੱਕਾ ਮੋਰਚਾ ਬੜਾ ਚਾਲੂ ਹੈ ਵੀ ਅਸੀਂ ਸਾਰਾ ਰਾਸ਼ਨ ਪਾਣੀ ਪੱਕਾ ਮੋਰਚਾ ਲਾਣਾ ਹੈ ਇਹ 5 ਸਾਲ ਦਾ ਪੱਕਾ ਮੋਰਚਾ ਲਾਈ ਬੈਠੇ ਆ ਇਹਨਾਂ ਨੂੰ ਲੋਕਾਂ ਨੇ ਪਰਮਿਟ ਦਿੱਤਾ ਕਿਸਾਨ ਵਾਲੇ ਉੱਥੋਂ ਆ ਕੇ ਚੱਕ ਕੇ ਵੇਸੀ ਪੱਕਾ ਮੋਰਚਾ ਲਾਣਾ ਪਰ ਇਹਦੇ ਤੇ ਗੱਲ ਕੌਣ ਕਰੂਗਾ ਸਾਬ ਵਿਧਾਨ ਸਭਾ ਚ ਤਾਂ ਹੋਣੀ ਨਹੀਂ ਕਿਉਂਕਿ ਉਹ ਵਿਚਾਰੇ ਮੈਂਬਰ ਹੈ ਨਹੀਂ ਵੈਸੇ ਨਾ ਰੋਲਾ ਤਾਂ ਆਜ ਕੱਲ ਜੇ ਨੌਨ ਫਿਰ ਉਹਨਾਂ ਨੂੰ ਬੁਲਾ ਲਓ ਪੋਲਿਟੀਕਲ ਵਾਲਿਆਂ ਨੂੰ ਬੁਲਾ ਲਿਓ ਨੌਨ ਪੋਲਿਟੀਕਲ ਵਾਲਿਆਂ ਨੂੰ ਨਾ ਬੁਲਾਓ ਬੁਲਾ ਕੇ ਗੱਲਤਾ ਕਰੋ ਮੇਰੇ ਆ ਇਹਨੇ ਕਹਿਣ ਦਾ ਭਾਵ ਹੈ ਪੁਆਇੰਟਸ ਇਹਦੇ ਚ ਅੱਗੇ ਬਹੁਤ ਹੈ ਸਭ ਪਰ ਅੱਜ ਮੈਂ ਤੁਹਾਡਾ ਇਹਦੇ ਚ ਸਮਾਂ ਲਾਣਾ ਨਹੀਂ ਚਾਹਾਂ ਅੱਜ ਮੈਂ ਰੱਖਣਾ ਤਾਂ ਸਿਰਫ ਐਸੀ ਗੱਲ ਤੇ ਜੰਦਾ ਸੀਗਾ ਵੀ ਇਹ 체ਤੇ ਨਿਬੜ ਜਾ ਕਿਉਂਕਿ ਇਟ ਇਜ਼ ਆ ਸਾਡੇ ਹੋਣ ਦਾ ਸਵਾਲ ਹੈ ਸਾਡਾ ਪੰਜਾਬ ਦੀ ਦਾ ਆਣ ਵਾਲੇ